ਲਓ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਵਧੀਆ ਹੋ ਰਹੀਆਂ ਤੇ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚੋਣ ਜੀ ਬਰਕਤ। ਤੇ ਲੋ ਜੀ, ਪਿਛਲੇ ਬਲੌਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਭੈਣ ਵੀ ਬਾਈ ਬੰਬੇ ਵਾਲੀ ਜਿਹੜੀ ਪਹੁੰਚ ਚੁੱਕੀ ਹੈ ਆਪਣੇ ਘਰ, ਉਹਨਾਂ ਨੂੰ ਮੈਰਿਜ ਹੈ ਵੀ ਪੰਜ ਤੋਂ ਛੇ ਦਿਨ ਤੱਕ ਉਹਨਾਂ ਵੀ ਆ ਜਾਣਾ ਆਪਣੇ ਉਰੇ ਘਰ। ਸੋ ਜਸ਼ਨ ਔਰ ਤੇ ਹਰਜੀਤ ਨੂੰ ਤਾਂ ਤੁਹਾਨੂੰ ਪਤਾ ਵੀ ਚਾਅ ਬਹੁਤ ਹੁੰਦਾ ਤੇ ਬਾਕੀ ਲੱਗੇ ਵੇ ਬਾਈ, ਭੈਣ ਨੇ ਆਉਣਾ, ਸਰਦਾਰ ਨੇ ਸਾਡੀ ਸੁਬਾਹ ਤੇ ਲੱਗ ਜਾਂਦੀ ਬਾਈ ਸਾਫ ਸਫਾਈ ਨੂੰ ਵੀ ਪੰਜ ਛੇ ਦਿਨ ਹੋ ਗਏ ਲਗਾਤਾਰ ਵਿੜੀ ਪਈ ਹੈ ਵੀ ਜਦੋਂ ਵੀ ਅਸੀਂ ਖੇਤ ਤੇ ਆਈਏ ਕੁਛ ਨਾ ਕੁਛ ਕਰਿਆ ਵਾ ਹੁੰਦਾ। ਚਲੋ ਬਾਕੀ ਜਸ਼ਨ ਵੀ ਨਾਲ ਲੱਗੀ ਵੀ ਹੈ, ਇਹ ਵੀ ਪੇਪਰ ਕਰਕੇ ਆ ਜਾਂਦੀ ਆਪਣੀ ਮੰਮੀ ਦੇ ਨਾਲ, ਕੁਛ ਨਾ ਕੁਛ ਸਾਫ ਸਫਾਈਆ ਕਰਾਈ ਜਾਂਦੀ ਹੈ। ਚਲੋ ਸਭ ਤੋਂ ਪਹਿਲਾਂ ਹੁਣ ਮੈਂ ਤੁਹਾਨੂੰ ਜਸ਼ਨ ਨੂੰ ਮਿਲਾਉਂਦਾ, ਕੈਮਰਾ ਫੜੀ ਖੜੀ ਤੀ, ਮਿਲੋ ਬਈ ਜਸ਼ਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਸਾਫ ਸਫਾਈਆ ਚੱਲਦਾ ਪੂਰਾ ਐਨ?
ਹਾਂਜੀ। ਹਾਂਜੀ।
ਲੋ ਬਾਈ, ਲੱਗੇ ਵੇ ਬਾਈ ਸਾਰੀ। ਇੱਧਰ ਦੇਖੋ, ਕਹਿ ਦਿੰਦੇ ਵੀ ਬੇੜਾ ਛੋਟਾ ਏ ਹੈਂ ਸਾਰਾ ਹੀ ਬਾਈ। ਅੱਜ ਤਾਂ ਰੱਸੀਆਂ ਨਾਲ ਭਰ ਭਰ ਕੇ ਬੰਨ ਬੰਨ ਕੇ ਰੱਸੀਆਂ ਭਰਿਆ ਪਿਆ ਹੈ।
ਹਾਂਜੀ।
ਲੈ ਬਾਈ ਇੱਧਰ ਦੇਖ ਲਓ। ਹਾਂ ਬਈ, ਪਰ ਇੱਧਰ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਾਹ ਜੀ ਵਾਹ, ਲੈ ਵਿਹੜੇ 'ਚ ਮੈਨੂੰ ਤਾਂ ਮੈਂ ਪਹਿਲਾਂ ਖੇਤ ਤੇ ਆਇਆ, ਮੈਂ ਕਿਹਾ ਲੰਘਣ ਨੂੰ ਵੀ ਜਗ੍ਹਾ ਮਿਲ ਜੂਗੀ ਨਹੀਂ।
ਹਾਂਜੀ, ਵੀ ਲੰਘਣ ਦਾ ਕਰਤਾ ਜੀ ਰਸਤਾ ਉੱਤੋਂ ਥੋੜਾ ਜਿਹਾ।
ਹਾਂ ਅੱਛਾ, ਉਹ ਕ- ਕਰਤਾ ਤਾਂ ਗੇਟ ਬਣਾ ਛੱਡਿਆ ਵਾ ਹੈ।
ਵੀ ਤਿਉਹਾਰ ਆ ਰਹੇ ਆ। ਹਾਂਜੀ, ਤਿਉਹਾਰ ਆ ਰਹੇ ਆ ਜੀ, ਤਾਂ ਕਰਕੇ ਸਾਫ਼ ਸਫਾਈ ਚੱਲਦੀ ਹੈ।
ਹੂੰ
ਕੁਛ ਭੈਣ ਵੀ ਆ ਰਹੀ ਆ ਘਰ, ਵੀ ਉਹਨੇ ਰਹਿ ਕੇ ਜਾਣਾ ਫਿਰ ਵੀਹ ਬਾਈ ਦਿਨ ਰਹੂਗੀ ਆਪਣੇ ਕੋਲ।
ਅੱਛਾ
ਮੈਂ ਸੋਚਿਆ ਵੀ ਫਿਰ ਪਹਿਲਾਂ ਪਹਿਲਾਂ ਵੀ ਮੋਟੀ ਮੋਟੀ ਸਫਾਈ ਕੰਪਲੀਟ ਕਰ ਲਵਾਂ, ਵੀ ਫਿਰ ਭੈਣ ਕੋਲ ਬਹਿਣਾ ਵੀ ਆ,
ਅੱਛਾ। ਹੂੰ ਹੂੰ ਦੀਵਾਲੀ ਕਰਕੇ ਵੀ ਸਫਾਈ ਹੈ।
ਵੀ ਕਿਤੇ ਉਹੀ ਕੰਮ ਹੋ ਜਾਵੇ। ਹਾਂਜੀ ਹਾਂਜੀ।
ਵਾਹ ਜੀ ਵਾਹ, ਹਰਜੀਤ ਤਾਂ ਦੂਰੇ ਤੀਰੇ ਤੀਰੇ ਪਰਦੇ ਪਾਏ ਪਏ ਆ, ਪਰ ਪਰਦਿਆਂ ਦੀ ਗੱਲ ਬਣਾਤੀ ਹੈ ਨਾ।
ਹਾਂਜੀ, ਬਸ ਇੰਨਾ ਕੁ ਹੁੰਦਾ ਜੀ ਰੋਜ਼ ਦੀ ਰੋਜ਼। ਤੁਹਾਨੂੰ ਕੱਲ੍ਹ ਸਮੇਂ ਕੱਲ੍ਹ ਪਰਸੋਂ ਕੰਬਲ ਵੀ ਧੋ ਲਏ ਆ। ਉਹ ਜੋ ਤੁਸੀਂ ਖੇਤਾਂ 'ਚ ਤੁਹਾਡੇ ਕੋਲ ਆਏ ਨਹੀਂ ਤੁਸੀਂ ਦੇਖਣ ਘਰ, ਵੀ ਤੁਸੀਂ ਸ਼ਾਮ ਨੂੰ ਸੁੱਕੇ ਵੇ ਦੇਖੇ ਆ।
ਹੂੰ ਹੂੰ
ਤੇ ਅੱਜ ਪਰਦਿਆਂ ਦਾ ਨੰਬਰ ਲੱਗਿਆ ਵਾ, ਸੱਕਣ ਹੀ ਲੱਗਦਾ ਜੀ ਹੌਲੀ ਹੌਲੀ। ਇੱਕ ਦਿਨ ਬੈੱਡ ਸ਼ੀਟਾਂ ਦਾ, ਇੱਕ ਦਿਨ ਪਰਦਿਆਂ ਦਾ, ਇੱਕ ਦਿਨ ਰਸੋਈ ਦਾ। ਰਸੋਈ ਦਾ ਵੀ ਕੱਲ੍ਹ ਦਾ ਚੱਲ ਰਿਹਾ ਕੰਮ, ਵੀ ਥੋੜ੍ਹਾ ਜਿਹਾ ਹੀ ਰਹਿ ਗਿਆ ਤਕਰੀਬਨ, ਬਾਕੀ ਤਾਂ ਕੰਪਲੀਟ ਆ।
ਹੂੰ
ਭਾਂਡੇ ਭੁੰਡੇ ਧੋ ਲਏ ਕੱਲ੍ਹ ਸਾਰੇ ਕੱਢ ਕੇ ਬਾਹਰ, ਧੁੱਪ ਧੱਪ ਲਵਾ ਲਈ ਐਨ ਚੰਗੀ ਤਰ੍ਹਾਂ।
ਲਓ ਬਾਈ, ਜਸ਼ਨ ਵੀ ਕਰਾਉਂਦੀ ਆ ਮਦਦ ਐਂ ਤਾਂ ਨਾਲ।
ਹਾਂਜੀ, ਜਸ਼ਨ ਪਾਣੀ ਪੂਣੀ ਦਿੰਦੀ ਵਿਚਾਰੀ ਆ ਕੇ ਸਕੂਲ ਤੇ, ਝਾੜੂ ਝੂੜੂ ਮਾਰਦੀ ਹੈ ਫਿਰ ਜਿੱਥੇ ਜ਼ਿਆਦਾ ਉਹ ਹੁੰਦਾ ਹੈ।
ਹਾਂ ਅੱਛਾ ਜਸ਼ਨ, ਸੱਚੀ ਗੱਲ ਆ, ਕਰਾਉਂਦੀ ਮਦਦ?
ਹਾਂਜੀ। ਤੇ ਸਭ ਨਾਲੋਂ ਤੇ ਵੱਡਾ ਕੰਮ ਵੀ ਜੀ ਪਰਮਵੀਰ ਨੂੰ ਸਾਂਭਦੀ ਆ। ਨਹੀਂ ਉਹ ਡੋਲੇ ਸੰਭਰੇ ਪਾਉ ਕਰੀ ਜਾਂਦਾ ਚੀਜ਼, ਹਰੇਕ ਡੱਬਾ ਚੱਕ ਲੈਂਦਾ, ਮੰਮੀ ਇਹ ਚ ਕੀ ਆ, ਮੰਮੀ ਇਹ ਚ ਕੀ ਆ।
ਹੂੰ ਲੈ ਬਾਈ, ਪਰਦੇ ਦਾ ਤਾਂ ਚਮਕੇ ਬਹੁਤ ਆ ਵੇ। ਇੱਕ, ਦੋ ਤਿੰਨ ਤਿੰਨ ਪੜਦੇ ਪਾਏ ਪਏ ਤਾਂ ਸਰਦਾਰਨੀ ਨਾ ਤਾਂ ਮੈਨੂੰ ਲੱਗਦੀ ਜਸ਼ਨ ਦੇ ਬੂਟੇ ਵੀ ਖਰਾਬ ਕਰ ਦੇਣੇ।
ਹਾਂਜੀ, ਪੜਦੇ
ਜਸ਼ਨੀ ਆ ਦੇਖ ਲੈ ਸਾਫ ਸਫਾਈ ਇਹਨੂੰ ਉਧਰ ਬੂਟਿਆਂ ਪਰ ਚੱਲਣ ਦੇ ਸਮਾਨ।
ਨਹੀਂ, ਇਹ ਤਾਂ ਹੌਲਾ ਹੈ ਜੀ ਸਮਾਨ।
ਹੈਂ?
ਇਹ ਤਾਂ ਹੌਲਾ ਹੈ ਜੀ, ਕਵਰੇ ਹੈ ਜੀ।
ਅੱਛਾ, ਆਹ ਤਾਂ ਤਾਂ ਕਹਿਣਾ ਹੀ ਹੈ, ਹੌਲਾ ਹੀ ਹੈ, ਬੂਟਾ ਜੇ ਖਰਾਬ ਹੋ ਗਿਆ। ਲੋ ਭਾਈ ਜਸ਼ਨ ਦੇ ਭਾਈ ਬੂਟੇ ਵੀ ਡੇਲੀ ਪਾਣੀ ਪੈਂਦਾ, ਗੱਲਬਾਤ ਬਣੀ ਪਈ ਹੈ। ਹੈਂ, ਠੀਕ ਹੈ ਜੀ। ਵਾਹ ਬਈ ਵਾਹ, ਧੁੱਪ ਦੇਖ ਲੈ ਕਿਹੜੇ ਹਿਸਾਬ ਨਾਲ ਹੈ।
ਹਾਂਜੀ।
ਹੈਂ, ਦੇਖੋ ਤਾਂ ਬਾਈ।
ਧੁੱਪ ਦੇ ਕੱਪੜੇ ਨੂੰ ਧੁੰਦ ਆ ਜਾਣੀ ਜੀ।
ਹੈਂ?
ਆਹ ਬਾਲਟੀਆਂ ਵੀ ਪਈਆਂ, ਇਹ 'ਚ ਚੀਨੀ ਚੌਲ ਰੱਖੇ ਹੋਏ ਰਸੋਈ ਦਾ।
ਅੱਛਾ।
ਰਸੋਈ ਦਾ ਕੰਮ ਚੱਲਣ ਕਰਕੇ ਜੀ।
ਲੋ ਬਾਈ, ਚੀਨੀ ਵਾਲੀਆਂ ਇਹ ਦੋਵੇਂ, ਚੌਲਾਂ ਵਾਲੀ ਦੂਈ ਇਹ ਚੀਨੀ ਵਾਲੀ।
ਚੌਲ ਵੀ ਫਿਰ ਪਾਉਣੇ ਆ ਜੀ, ਇਹ ਜੀ ਬਾਲਟੀ ਹੋਰ ਪਈ ਉਹਦੇ।
ਉਹ ਉਧਰ ਪਈ ਹੈ।
ਹਾਂਜੀ।
ਚੱਕ ਦੋ ਬਾਈ। ਅੱਛਾ, ਟੋਟੇ ਤੇ ਚੀਨੀ ਹੁਣ ਬਾਲਟੀਆਂ 'ਚ ਆ ਗਈ।
ਬਾਲਟੀਆਂ 'ਚ ਆ ਗਈ ਜੀ, ਹਾਂਜੀ।
ਹਾਂ।
ਤੇ ਸਲਾਬ ਦੀ ਨਹੀਂ ਹੈਗੀ ਜੀ ਇੱਕ।
ਹੈਂ?
ਟੋਟੇ 'ਚ ਸਲਾਬ ਦਾ ਖਤਰਾ ਰਹਿੰਦਾ ਹੈ।
ਟੋਟੇ 'ਚ ਹੋ ਲਿਆ ਕੰਮ ਜਿੱਦਣ ਮੈਂ ਅੰਦਰ ਤੇ ਚੱਕਿਆ।
ਹਾਂਜੀ, ਤਾਂ ਹੀ ਫਿਰ ਪਤਾ ਲੱਗ ਗਿਆ।
ਉਦਣ। ਆਏ ਹਾਏ ਹਾਏ ਹਾਏ। ਲੋ ਬਾਈ, ਸਾਫ ਸਫਾਈ ਇਹਨੂੰ ਸਰਦਾਰ ਨਹੀਂ ਸਾਡੀ।
ਕਰਕੇ ਜਾਣਾ ਲੱਗ ਰਿਹਾ ਜੀ।
ਹੈਂ?
ਪਰਦੇ ਉਧਰ ਨੂੰ ਕਰਕੇ ਚੱਲਣਾ ਵੀ ਲੱਗ ਰਿਹਾ ਹੈ। ਤੇ ਹੋ ਗਈ, ਅੱਧੀ ਕੁ ਰਹਿੰਦੀ ਹੈ।
ਟਾਕੀਆਂ, ਹਾਂ। ਲੋ ਬਾਈ, ਸਫਾਈ ਨੂੰ ਲੱਗੀ ਵੀ ਆ ਇਹ, ਠੀਕ ਨਹੀਂ, ਪੂਰੀ ਦੜਾ ਦੜ। ਲੈ ਬਾਈ, ਵਾਓ।
ਸਾਰੇ ਭਾਂਡੇ ਭੁੰਡੇ ਧੋ ਕੇ ਸੁਕਾ ਤੇ ਜੀ, ਦੋ ਦਿਨ ਦੀ ਐਨ ਧੁੱਪ ਲਵਾਤੀ ਆ। ਬਸ ਹੁਣ ਖਾਲੀ ਕਰਤੀਆਂ ਸਾਰੀਆਂ, ਸਾਫ਼ ਕਰਤੀਆਂ।
ਉਹ ਅੱਛਾ, ਇਹਦੀ ਆ ਉਹ ਜਿਹੜੀ ਆਪਾਂ ਲੈ ਕੇ ਆਏ ਤੇ ਕੱਲ।
ਹਾਂਜੀ ਹਾਂਜੀ, ਇੱਥੇ ਵਿਛਾਉਣ ਨੂੰ ਆ ਕੱਪੜੇ।
ਲੋ ਭਾਈ।
ਆਪੇ ਨਾਲੇ ਉਦੋਂ ਜਿਹੜੀ ਆਪਾਂ ਸ਼ਾਪਿੰਗ ਕਰਕੇ ਲੈ ਕੇ ਆਏ ਆ, ਉਹ ਡੱਬੇ ਦੇਖ ਲਓ, ਦੂਆਂ ਚ ਤਾਂ ਪਤਾ ਹੀ ਨਹੀਂ ਤਾਂ ਲੱਗਦਾ ਵੀ ਕਿਹਦੇ ਚ ਕਿਆ ਸੀ।
ਹਾਂ, ਆਹ ਚੀਜ਼ ਵਧੀਆ ਹਰਜੀਤ।
ਹਾਂਜੀ, ਦਿਖੀ ਜਾਂਦਾ ਹੈ ਫਿਰ, ਲੱਭਣ ਚੌਕ ਨਹੀਂ ਹੁੰਦੀ ਜਕਣਾ ਕਈ ਵਾਰ ਘਰ।
ਰੱਖੀ ਜਸ਼ਨ ਇੱਥੇ ਦੂਰ ਤੇ ਨਿਗਾਹ ਵੱਜ ਜੇ ਕਰਨੀ। ਲੋ ਬਾਈ।
ਹਾਂਜੀ।
ਵੀ ਕਿਹੜੀ ਕਿਹੜੀ ਚੀਜ਼ ਪਈ ਹੈ। ਲੈ ਹੈ ਕਿਤੇ ਜਸ਼ਨ ਘੱਟ ਹੈ, ਦੇਖੋ ਤਾਂ ਸੇਮੀਆਂ, ਪਕੌੜੇ ਬੜੀਆਂ ਲੈ।
ਹਾਂਜੀ, ਪਹਿਲਾਂ ਤਾਂ
ਅਸਲੀ ਸੌਦਾ ਪਾਣੀ ਤਾਂ ਇੱਧਰ ਪਿਆ ਹੈ।
ਹਾਂਜੀ, ਹੁਣ ਦਿਖਦਾ ਹਰੇਕ ਚੀਜ਼ ਵਿੱਚ ਨੂੰ ਚਲੋ ਪਤਾ ਹੈ, ਆਹ ਤੇ ਥੋੜਾ ਘੱਟ ਦਿਖਦਾ ਹੈ। ਇਹ ਚ ਨੂੰ ਵੀ ਦਿਖਦਾ ਵੀ ਮਸਾਲਾ ਪਾਇਆ ਹੋਇਆ ਪੀਸ ਕੇ।
ਲੈ।
ਇਹ ਚ ਮੇਥੇ ਦਿਖਦੇ ਜੀ ਭਾਈ ਵੀ।
ਸੌਦਾ ਠੀਕ ਲੱਗਿਆ ਮੈਨੂੰ ਤੇਰਾ ਇਹ।
ਹੈਂ?
ਆਹ ਸੌਦਾ ਮੈਨੂੰ ਠੀਕ ਲੱਗਿਆ ਤੇਰਾ।
ਹਾਂਜੀ।
ਲੈ ਬਾਈ, ਮੇਥੇ, ਬੜੀਆਂ, ਪਕੌੜੇ। ਆਹ ਕਿੰਨੇ ਤੇ ਬਾਰਾਂ ਡੱਬੇ ਤੇ ਇਹ ਤਾਂ ਛੇ ਪੰਜੇ ਛੇ ਆਏ ਆ।
ਨਹੀਂ, ਉਹ ਰਿਜੈਕਟ ਕਰਤੇ ਤੇ ਜੀ, ਫਿਰ ਮੈਂ ਫਿਰ ਲੈ ਜੂੰਗੀ ਉਹ ਥੋੜਾ ਜਿਹਾ ਵੀ ਦੇਖ ਲਈ।
ਪੰਜੇ ਡੱਬੇ ਲੱਤੇ ਤੇ।
ਹਾਂ।
ਛੇ।
ਛੇ, ਹਾਂਜੀ, ਹੈਗੇ।
ਹੈਂ?
ਹੈਗੇ ਹੈਗੇ।
ਉਹੀ ਮੈਂ ਕਹਿੰਦਾ ਬਾਰਾਂ ਚੱਕੇ ਤੇ ਤਾਂ ਪੰਜੇ ਕਰਤੇ ਤੇ। ਹੈਂ?
ਮੈਂ ਫਿਰ ਜੇ ਪਹਿਲਾਂ ਪਾ ਕੇ ਦੇਖ ਲੂੰਗੇ ਜੀ, ਵੀ ਜੇ ਘੱਟ ਵੱਧ ਲੱਗੀ ਫੇਰ ਮਾਰ ਦੂੰਗੇ ਗੇੜਾ।
ਨਾ ਚੀਜ਼ ਤਾਂ ਵਧੀਆ, ਚੀਜ਼ ਨਹੀਂ ਮਾੜੀ। ਮੈਂ ਤੈਨੂੰ ਕਹਿੰਦਾ ਵੀ ਮੈਨੂੰ ਚੀਜ਼ ਵਧੀਆ ਲੱਗੀ ਤਾਂ ਬਈ ਇਹ ਚੀਜ਼ ਲੈ, ਬੜੀਆਂ ਬੜੀਆਂ ਐਨ ਹੇਠਾਂ ਪਈਆਂ।
ਸੋਹਣੇ ਲੱਗਦੇ ਨੇ।
ਹੈਂ?
ਸੋਹਣੇ ਜੀ ਇਹਨਾਂ ਨੂੰ ਵੀ ਪਈ ਸਾਫ।
ਉਹ ਵੀ ਵਧੀਆ ਚੀਜ਼ ਹੈ ਹਨਾ।
ਹਾਂਜੀ, ਸੈੱਟ ਲੱਗਦਾ ਨਾ, ਪੂਰਾ ਸੈੱਟ ਪਿਆ।
ਲੈ ਆ ਤੇਰਾ ਹੁਣ ਇਹਦਾ ਕਵਰ ਵਿਛਣਾ ਹਨਾ।
ਹਾਂਜੀ, ਮੈਂ ਕਵਰ ਵਿਛਾ ਕੇ ਫਿਰ ਸੈਟਿੰਗ ਕਰੂੰਗੀ ਜੀ।
ਲੋ ਬਾਈ,
ਬਾਕੀ ਥੱਕੇ ਥੋੜੇ ਜਿਹੇ ਲੂਣ ਮਿਰਚ ਮਸਾਲੇ ਇੱਧਰ ਕੱਢੇ ਹੋਏ ਆ।
ਇਹ ਤਾਂ ਫਿਰ ਤੈਨੂੰ ਪਤਾ ਹੀ ਹੈ, ਕਾਜੂ ਬਦਾਮ ਰਸੋਈਆਂ 'ਚ ਰਹਿੰਦੇ ਆ।
ਹਾਂਜੀ।
ਆ ਮਸਾਲੇ ਆ ਸਾਰੇ। ਆਹ ਦੇਖਾ ਪਾਰਦਰਸ਼ੀ ਡੱਬਾ ਜਿਕਣਾ ਧਨੀਆ ਭਰਿਆ ਵਾਲਾ।
ਹਾਂਜੀ।
ਦੇਖ ਲਾ ਜਿਹਨੇ ਇੰਨਾ ਧਨੀਆ ਖਾਂਦੇ ਆ ਆਪਾਂ।
ਹਾਂਜੀ, ਪੀਸਿਆ ਵਾ ਵੀ ਪਿਆ ਜੀ। ਇਹ ਥੋੜਾ ਜਿਹਾ ਜਿਵੇਂ ਪਰੌਂਠਿਆਂ ਪਰੌਂਠਿਆਂ 'ਚ, ਕਚੌਰੀਆਂ 'ਚ ਸਾਬਤਾ ਜਿਹਾ ਪੈ ਜਾਂਦਾ, ਕਰਾਸ਼ੇ ਜਿਹਾ ਕਰਕੇ ਅੱਧ ਕੁੱਟਿਆ ਜਿਹਾ।
ਪੀਸ ਆਹ ਤਾਂ ਭਲਾ ਪੂਰਾ ਹੀ ਹੈ, ਇਹ ਤਾਂ ਮੈਂ ਹੀ ਪੀਸਿਆ, ਢਾਈ ਤਿੰਨ ਕਿੱਲੋ ਧਨੀਆ ਪੀਸਿਆ ਬਾਈ। ਆਹ ਘਰ ਦਾ ਮਾਲ ਆਪਣਾ ਇਹ। ਲਾ ਦੇ ਢੱਕਣ, ਕਿਤੇ ਗਿਰ ਜਵੇ ਢੱਕਣ ਲਾ ਦੇ ਮਾੜਾ ਜਿਹਾ। ਚੱਕ ਚੱਕ ਚੱਕ, ਚਲੋ ਚਲੋ ਫਿਰ ਉਹਨੂੰ।
ਮਿਰਚਾਂ ਵੀ ਘਰ ਦੀਆਂ ਜੀ ਪੀਸੀਆਂ ਸੁਕਾ ਕੇ, ਜਿਹੜੇ ਪਾਪਾ ਜੀ ਤੋੜ ਕੇ ਲਿਆਏ ਤੇ ਮਿਰਚਾਂ ਲਾਲ ਸੁਕਾ ਕੇ।
ਹੈਂ ਪੇਸਟੀਆਂ ਦੀਆਂ ਖੋਲੀ ਨਾ ਇਹਨੂੰ।
ਹਾਂਜੀ, ਘਰ ਦੀਆਂ।
ਲੈ ਜੇ ਠੰਡੇ ਪੀਣੇ ਆ ਤਾਂ ਆ ਜਾਓ ਬਾਈ ਕੋਈ।
ਹਾਂਜੀ, ਉਹ ਤਾਂ ਮੈਨੂੰ ਪਤਾ ਹੈ। ਆ ਗਰਮ ਮਸਾਲਾ ਪਾਇਆ ਵਿੱਚ ਪੀਸ ਕੇ, ਜੀਰਾ ਵਿੱਚ ਇਹ ਧਨੀਆ ਮਿਕਸ ਕਰਕੇ।
ਚੱਲ ਫਿਰ ਹੁਣ ਕੁੱਕ ਸਾਹਿਬ ਸਾਡੇ ਇੱਥੇ ਤਾਂ ਸਾਰਾ ਕੁਛ। ਲੋ ਬਾਈ, ਆਹ ਚੀਜ਼ ਵਧੀਆ ਲੱਗੀ ਮੈਨੂੰ। ਹੈਂ ਠੀਕ ਨੀ?
ਦੋ ਤਿੰਨ ਦਿਨ ਦੇ ਅਸੀਂ ਇੱਥੇ ਹੀ ਲੱਗੇ ਹੋਏ ਜੀ, ਫਿਰ ਡੇਲੀ ਰੂਟੀਨ ਦਾ ਵੀ ਕੰਮ ਹੋ ਜਾਂਦਾ, ਰੋਟੀ ਪਾਣੀ ਵੀ। ਤੁਸੀਂ ਤਾਂ ਹੁਣ ਆ ਕੇ ਕਹਿ ਦੇਣਾ ਲਿਆ ਪ੍ਰਸ਼ਾਦਾ ਪਾ ਲਿਆ ਉਹ।
ਅੱਛਾ,
ਹੁਣ ਮੈਂ ਦਊਂਗੇ ਤਾਂ ਜੇ ਬਣਿਆ ਹੋਊਗਾ, ਫਿਰ ਉਹਨੂੰ ਵੀ ਹੁੰਦਾ ਵੀ ਜਿਹੜਾ ਰੋਜ਼ ਦਾ ਕੰਮ ਉਹ ਵੀ ਕਰਨਾ ਹੈ, ਵੀ ਹੌਲੀ ਹੌਲੀ ਸਾਫ਼ ਸਫਾਈ ਵੀ ਥੋੜ੍ਹਾ ਜਿਹਾ।
ਜਾਣੀ ਤਾਂ ਹੇਠਾਂ ਹੂਠਾਂ ਸਾਰਾ ਚੱਕ ਤੇ ਫੱਟੇ ਉਹਦੇ।
ਹਾਂਜੀ ਹਾਂਜੀ, ਉਹ ਮੈਂ ਤੁਹਾਨੂੰ ਦੱਸਦੀ ਤਾਂ ਹੈਗੀ, ਤਿੰਨ ਚਾਰ ਦਿਨ ਹੋ ਗਏ ਲੱਗੀ ਨੂੰ, ਵੀ ਥੋੜ੍ਹਾ ਥੋੜ੍ਹਾ ਜਿਹਾ ਕਰਕੇ, ਵੀ ਐਂ ਵੀ ਨਹੀਂ ਵੀ ਬਹੁਤਾ ਵੀ ਰੈਸਟ ਵੀ ਕਰੀਦਾ ਵੀ ਘੰਟਾ ਡੇਢ ਘੰਟਾ ਦੁਪਹਿਰੇ।
ਆ ਤੇਰੇ ਲੈ ਫਿਰ ਤੈਨੂੰ ਸ਼ਾਬਾਸ਼ ਦੇ ਦੇਵਾਂ, ਸ਼ਾਬਾਸ਼।
ਸ਼ਾਬਾਸ਼ ਆਏ ਨਹੀਂ ਜੀ, ਸ਼ਾਪਿੰਗ ਕਰਾਉਣੀ ਪੈਣੀ ਸੂਟਾਂ ਸਾਟਾਂ ਦੀ।
ਹਾਂ ਕੋਈ ਸ਼ਾਪਿੰਗ ਨਹੀਂ ਹੈਗੀ।
ਬਰਥਡੇ ਆ ਗਏ ਜੀ ਜਸ਼ਨ ਦੇ ਵੀ, ਵੀ ਅਸੀਂ ਮੈਚਿੰਗ ਜੀ ਕਰਕੇ ਸੂਟ ਲੈਣੇ ਇਸ ਵਾਰ।
ਪਰਮ ਦਾ ਵੀ ਬਰਥ ਤੇ ਆ ਗਿਆ ਬਾਈ, ਪੰਦਰਾਂ ਦਿਨ ਰਹਿ ਗਏ ਇਹਨਾਂ ਦੇ ਬਰਥ ਦਿਨ, ਜਨਮ ਦਿਨ ਨੂੰ।
ਪਰਮ ਦਾ ਵੀ ਆ ਗਿਆ ਜੀ ਜਨਮ ਦਿਨ।
ਠੀਕ ਨੀ? ਚਲੋ ਕੋਈ ਗੱਲ ਨਹੀਂ, ਠੀਕ ਨੀ? ਤੇ ਬਾਈ ਦੋ ਬੰਦੇ ਸਾਡੇ ਅੰਦਰ ਬੈਠੇ ਆ ਦੇਖੋ।
ਪਰ ਉਹ ਜਿੱਪ ਕੱਢ ਲਿਆਉਂਦਾ ਜੀ ਬੈਗ ਦੇ ਲੋ।
ਹੈਂ
ਮੈਂ ਤੇ ਕਹਿਆ, ਉਹ ਕਹਿੰਦਾ ਵੀ ਕਿਆ ਗਿਫਟ ਲਊਂਗਾ ਜਨਮ ਦਿਨ ਪਰ।
ਹਾਂ
ਅੱਜ ਜਿੱਪ ਜੀ ਦੋ ਤਿੰਨ ਵਾਰ ਸਰਵਾ ਲਈ ਤੇ ਮੈਂ ਭਾਈ ਨੂੰ ਰੋਕ ਕੇ ਰੋਜ਼ੇ ਕੱਢ ਲਿਆਉਂਦਾ ਏ ਵੀ ਨਵਾਂ ਬੈਗ ਚਾਹੀਦਾ ਮੈਨੂੰ ਤਾਂ।
ਹੂੰ ਬਰਥਡੇ ਪਰ ਹੈਂ।
ਹਾਂਜੀ।
ਚੱਲ ਕੋਈ ਨਹੀਂ, ਚੱਲੀ ਜਾਣਾ ਇਹ ਤਾਂ। ਲੋ ਭਾਈ, ਆਹਾ ਹਾ ਹਾ, ਬਾਹਰ ਅਸੀਂ ਧੁੱਪ 'ਚ, ਇੱਧਰ ਚਾਚਾ ਭਤੀਜਾ ਕੰਬਲ 'ਚ ਲੈ।
ਆ ਗਿਆ।
ਹੈਂ ਬੈਠ ਕੇ ਸਤਿ ਸ਼੍ਰੀ ਅਕਾਲ ਬੁਲਾ ਓਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਓਹੋ ਹੋ, ਠੰਡਾ ਪਿਆ ਅੰਦਰ ਤਾਂ।
ਹਾਂਜੀ।
ਹੈਂ
ਹਾਂਜੀ।
ਹਾਂ ਪੰਮੂ, ਏਸੀ ਲਾਇਆ ਪਿਆ।
ਲੈ ਤੂੰ ਏਸੀ ਲਾਇਆ ਵਾ? ਲੈ ਤੁਹਾਨੂੰ ਕਿੱਥੇ ਪਰਵਾਹ ਹੈਗਾ ਅਸੀਂ ਦੀ, ਕੰਬਲ ਲਈ ਪਏ ਆ ਆਰਾਮ ਨਾਲ। ਹਾਂ ਬਈ।
ਆ ਲਿਆਏ ਤੇ ਜਿਹੜੇ ਕੱਪੜੇ ਉੱਥੇ ਵਿਛਾਉਣੇ ਕੰਸਾਂ ਪਰ।
ਅੱਛਾ, ਆਹ ਕਾਂਸ ਵਾਲਾ
ਆਹ ਰਸੋਈ ਦਾ ਜੀ, ਆਹ ਵੀ ਰਸੋਈ ਦਾ ਏ, ਆਹ ਇੱਥੇ ਦਾ ਕਿਤੇ ਨਾ ਤੇ ਸੀਸਾ ਉੱਥੇ ਦਾ।
ਇਹ ਤਾਂ ਮੇਰੇ ਨਾਲ ਲਿਆਈ ਤੀ ਤੇ ਤੂੰ ਤਾਜ਼ਾ ਤਾਜ਼ਾ ਹੀ ਸਮਾਨ ਕੱਢਦੀ ਆ।
ਫਿਰ ਤੁਸੀਂ ਭੁੱਲ ਗਏ ਤੇ ਵੀ ਕਿ ਕਿੱਥੇ ਵਿਛਾਉਣ ਨੂੰ ਲਿਆਏ ਤੇ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਭੁੱਲ ਗਏ ਤੇ ਰਸੋਈ 'ਚ ਵੀ ਕਿੱਥੇ ਵਿਛਾਉਣਾ।
ਚੀਜ਼ ਵਧੀਆ ਹੈ ਨਾ ਹਰਜੀਤ ਇਹ। ਆਹ ਤਾਂ ਦੇਖ ਲਾ ਤਿੰਨ ਮੀਟਰ ਹੈ, ਜਾਣੀ ਇਹ ਥੋੜ੍ਹਾ ਜਿਹਾ ਆਪਾਂ ਨੇ ਉਹ ਲੱਤਾ। ਠੀਕ ਹੈ।
ਚਲੋ ਐਂ ਬਦਲ ਹੋ ਜਾਂਦਾ ਛੇਤੀ ਛੇਤੀ, ਚੇਂਜ ਕਰ ਚੇਂਜ ਕਰ ਹੋ ਜਾਂਦਾ ਫਿਰ ਛੇਤੀ ਛੇਤੀ।
ਹੂੰ ਹੂੰ ਲੈ ਇਹਨਾਂ
ਆਹ ਤਾਂ ਕੱਲ੍ਹ ਪੂਰਾ ਆਇਆ ਜਾਵੇ ਮਿੰਟੀ ਲੈ ਕੇ।
ਤੇਰਾ ਠੀਕ ਆ, ਜੱਚਦਾ ਏ, ਟੌਰ ਆ ਪੂਰੀ।
ਹਾਂਜੀ।
ਲੈ ਬਈ ਉਹ ਮੁੰਡਿਆ ਆਹ ਗਿਫਟ ਲਈ ਬੈਠਾ ਹੈਂ।
ਹਾਂਜੀ, ਖੋਲਣਾ।
ਹੈਂ
ਪਰ ਬਰਥਡੇ ਗਿਫਟ ਕਿ ਦੀਵਾਲੀ ਗਿਫਟ ਆ?
ਕਾਹਦਾ ਹੈ ਹਰਜੀਤ?
ਇਹ ਅਮਨ ਲੈ ਕੇ ਆਇਆ ਜੀ, ਪਤਾ ਨਹੀਂ ਕਾਹਦਾ ਲੈ ਕੇ ਆਇਆ।
ਕਾਹਦਾ ਅੜੀ ਇਹ?
ਇਹ ਸਕੂਟਰੀ ਵਾਲਿਆਂ ਨੇ ਦਿੱਤਾ।
ਅੱਛਾ ਅੱਛਾ, ਇਹ ਸਕੂਟਰੀ ਵਾਲਿਆਂ ਦਾ ਗਿਫਟ ਉਦਣ ਨਹੀਂ ਦਿੱਤਾ ਹੈ। ਦੇਖੀ ਕਿਤੇ ਪੁੱਠਾ ਨਾ ਖੋਲ, ਨਹੀਂ ਪਤਾ।
ਪਰ ਪਿੱਛੇ ਨੂੰ ਹੋ ਜਾ ਥੋੜਾ ਜਿਹਾ, ਪਿੱਛੇ ਨੂੰ ਹੋ ਕੇ ਬੈਠ ਜਿਹਨੂੰ ਉੱਪਰ ਰੱਖ ਲੈ, ਬੈੱਡ ਪਰ ਰੱਖ ਲੈ।
ਲੈ ਭਾਈ ਜਸ਼ਨ ਨੂੰ ਮੌਕਾ ਦਿੱਤਾ ਜਾਊਗਾ, ਸਕੂਟਰੀ ਤਾਂ ਇਹਦੇ ਨਾਲ ਕਰਾਈ ਨਹੀਂ ਅਸੀਂ। ਆ ਚੱਕ ਮਾੜਾ ਜਿਹਾ ਫਿਰ। ਹੈਂ ਕਿਆ ਹੋਊਗਾ ਜਸ਼ਨ ਤੇਰੇ ਹਿਸਾਬ ਨਾਲ? ਕਿਆ ਹੋਣਾ, ਕੱਪ ਕੁੱਪ ਪਲੇਟ ਹੋਣੀ ਹੈ ਕੋਈ।
ਹਾਂਜੀ, ਕੰਚ ਦੇ ਹੋਣਗੇ।
ਕੱਪ ਜਾਂ ਗਲਾਸ ਲੱਗਦੇ ਨੇ, ਕੱਪ ਜਾਂ ਗਲਾਸ ਲੱਗਦੇ ਨੇ, ਖੜਕਦੇ ਆ।
ਹੂੰ ਹੌਲੀ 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 ਹੌਲੀ।
ਪਰ ਆਰਾਮ ਨਾਲ ਪੁੱਤ, ਆ ਚਾਦਰ ਨਾਲ ਉਹ ਕਰਦੀ ਤੂੰ ਕੈਂਚੀ ਨਾਲ ਕੈਂਚੀ ਲਾ ਦੀ।
ਕੈਂਚੀ ਚੱਕ ਲਾ, ਉਹਦਾ ਕੋਈ ਪਤਾ ਨਹੀਂ। ਠੰਡ ਲੱਗਣ ਵਾਲਾ ਕੰਮ ਕਰਿਆ ਪਿਆ ਅੰਦਰ ਵੀ ਇਹਨਾਂ ਨੇ।
ਇਹ ਕਰਦਾ ਥੋੜਾ ਜਿਹਾ।
ਚੱਲ
ਇਹ ਗੰਢ ਕਰ ਚੁੱਕਿਆ ਵਾ ਨਹੀਂ ਜੰਮੂ ਜਾ ਵੱਢ ਕੇ ਤਾਂ ਕਰਕੇ ਉਹ ਨਹੀਂ ਕਰਿਆ ਹੈਗਾ
ਕੱਪੇ ਆ। ਲੋ ਬਾਈ, ਉਹ ਤੇਰੀ ਹਰਜੀਤ ਕੱਪ ਵੀ ਵਧੀਆ ਯਾਰ।
ਸੈੱਟ।
ਉਹ ਬਾਈ ਸਕੂਟਰੀ ਵਾਲਿਆਂ ਨੇ ਜੇ ਚੀਜ਼ ਦਿੱਤੀ ਹੈ ਤਾਂ ਮਾੜੀ ਚੀਜ਼ ਨਹੀਂ ਦਿੱਤੀ ਹੈਗੀ।
ਹਾਂਜੀ।
ਐ ਜਸ਼ਨ
ਹਾਂਜੀ।
ਠੀਕ ਨੀ?
ਹਾਂਜੀ।
ਲੈ ਹੈਂ
ਆ ਚਾਹ ਇਹਨਾਂ ਚ ਪੀ ਲੈਂਦੇ ਆ ਜੀ, ਚਾਹ ਇਹਨਾਂ ਚ ਪੀ ਲੈਂਦੇ ਅੱਜ।
ਇਹਨਾਂ 'ਚ ਪੀ ਲੈਂਦੇ ਆ।
ਪਰ ਮਾਂ ਦਵਾ ਕੱਪ ਚ।
ਚੱਲ ਬਣਾ। ਹਾਂ ਬਈ ਦੱਸ, ਚੀਜ਼ ਮਾੜੀ ਤਾਂ ਨਹੀਂ ਦਿੱਤੀ ਯਾਰ। ਲੈ ਭਾਈ ਸਕੂਟਰੀ ਨਾਲ ਐਡਾ ਮੋਟਰਸਾਈਕਲ ਲਿੱਤਾ, ਉਹਦੇ ਨਾਲ ਕੋਈ ਗਿਫਟ ਨਹੀਂ। ਆਹ ਸਕੂਟਰੀ ਵਾਲਿਆਂ ਨੇ ਗਿਫਟ ਦਿੱਤਾ ਸਾਨੂੰ। ਲੈ ਵੀ ਫੜੀ ਜਸ਼ਨ, ਦੇਖੀ, ਦੇਖ ਤਾਂ ਜਸ਼ਨ। ਹੈਂ ਦਿਖਾਈ ਇੱਧਰ ਨੂੰ ਮਾੜਾ ਜਿਹਾ, ਇਹ ਦਿਖਾਈ ਇੱਧਰ ਨੂੰ ਦੇਖੀ।
ਹਾਂਜੀ।
ਲੈ ਆਹ ਤਾਂ ਚੀਜ਼ ਇਹ ਵਧੀਆ ਯਾਰ।
ਹਾਂਜੀ।
ਦੇਖੀ ਪੰਮੂ, ਫੜ ਕੇ ਤੇਰੀ ਫੋਟੋ ਲਾਵਾਂ ਮੂਹਰੇ। ਇਹ ਹਾਂ, ਇਹ ਇੱਥੇ ਲੈ ਬਾਈ ਦੇਖੀ ਜਸ਼ਨ। ਲੋ ਬਾਈ ਆਹ ਤਾਂ ਚੀਜ਼ ਵਧੀਆ। ਲੈ ਫਿਰ ਬਣਾ ਲਾ ਚਾਹ, ਜਾ ਗਰਮ ਗਰਮ।
ਹਾਂਜੀ, ਮੈਂ ਉਹ ਕਹਿੰਦੀ ਵੀ ਇਹਨਾਂ ਚ ਪੀਨੇ ਅੱਜ,
ਪੁੱਠੇ ਨਾ ਕਰ।
ਹੈਂ
ਵੀ ਇਹਨਾਂ ਚ ਪੀਨੇ ਅੱਜ।
ਨਹੀਂ ਨਹੀਂ, ਵੀਜ਼ਾ ਵਧੀਆ ਨਹੀਂ।
ਚੱਲ ਚੱਲ ਕੋਈ ਨੀ, ਚੱਕ ਲੈ ਹੁਣ ਹਰਜੀਤ, ਫੜ ਲੈ। ਜੇ ਤਾਂ ਕੰਕਰ ਕੰਕਰ ਕਰਾਉਣੇ ਆ ਤਾਂ ਛੱਡ ਦੇ ਉਰੇ, ਠੀਕ ਹੈ।
ਮੈਂ ਉਹ ਕਰਤੇ।
ਚੱਲ ਕੋਈ ਨਹੀਂ, ਊਚ ਨੀਚ ਜੀ ਵਿੰਗਾ ਟੇਢਾ ਹੀ ਹੋਇਆ। ਚੱਲ ਚੱਕ, ਧੰਨਵਾਦ ਜਸ਼ਨ ਤੇਰਾ। ਲਓ ਬਈ ਚੱਕੋ। ਲੈ ਵੀ ਬਾਹਰ ਦੇਖੋ ਗਰਮੀ ਕਿੰਨੀ।
ਹਾਂਜੀ।
ਅੰਦਰ ਠੰਡ
ਅੰਦਰ ਤੱਕ ਕੰਬਲ ਲਈ ਪੈਣੀ ਆ ਜੀ, ਅੰਦਰ ਤਾਂ ਕੰਬਲ ਲਈ ਪਏ ਆ।
ਹੈਂ, ਬਾਹਰ ਵੀ ਮੌਸਮ ਹੋ ਗਿਆ ਹੈਂ।
ਬਾਹਰ ਵੀ ਮੌਸਮ ਫਰਕ ਜਿਹਾ ਪੈ ਪਈ ਜਾਂਦਾ।
ਲੈ ਬਾਈ, ਇੰਨੇ ਚ ਧੁੱਪ ਬਾਹਰ ਵੀ ਘਟ ਗਈ, ਠੀਕ ਨੀ? ਹਾਂ ਦੇਖੋ, ਚਲ ਹਾਂ ਲੱਗੀ ਬਣਾਉਣ ਚਾਹ। ਇੱਕ ਨਾ ਬਾਈ ਜਦੋਂ ਧੁੱਪ ਹੁੰਦੀ ਹੈ ਇਹਦੀ ਮਸ਼ੀਨ ਹੋ ਜਾਂਦੀ ਗਰਮ, ਬਹੁਤ ਜ਼ੋਰ ਦੀ ਵੱਜਦਾ। ਜਦੋਂ ਸਿਆਲ ਹੁੰਦਾ ਐਨ ਆਰਾਮ ਨਾਲ ਗੇਟ ਲੱਗਦਾ ਇਹ।
ਉਦੋਂ
ਲੈ ਜਸ਼ਨ ਤਾਂ ਲੱਗ ਵੀ ਗਈ ਕਰਨ ਤਿਆਰੀਆਂ। ਉਹ ਜਸ਼ਨ ਦੇਖ ਕੇ ਆ ਚੀਜ਼ ਦੇਖਿਆ, ਜਸ਼ਨ ਨੇ ਟੀਵੀ ਦਾ ਰਿਮੋਟ ਲੁਕੋਇਆ ਵਾ, ਹੋਰ ਕੁਝ ਨਹੀਂ ਦੇਖਿਆ ਹੈਂ।
ਤੇ ਕੱਲ ਮੈਚ ਦੇਖ ਰਹੇ ਤੇ ਜੀ, ਫਿਰ ਉਹਦੇ ਕਰਕੇ ਲੁਕੋ ਕੇ ਰੱਖਿਆ ਜੇ ਬੱਚੇ ਪੇਪਰ ਚੱਲਦੇ ਆ, ਪੇਪਰਾਂ ਤੋਂ ਬਾਅਦ। ਆਹ ਇੱਕ ਦੋ ਚੀਜ਼ਾਂ ਹੋਰ ਆਈਆਂ ਜੀ ਨਵੀਆਂ, ਆ ਚੌਪਰ ਆ
ਜੇ ਹੱਥ ਨਾ ਲਾਈ, ਬਲੇਡ ਬਹੁਤ ਤਿੱਖਾ ਹੁੰਦਾ ਇਹਦਾ।
ਤੇ ਆਹ
ਇਹ ਕਿਹੜਾ ਚੁੱਕ ਕਿਹੋ ਜਿਹਾ ਚੋਪਰ ਆ ਗਿਆ? ਅੱਛਾ ਅੱਛਾ, ਬਲੇਡ ਨਿਕਲਣੇ ਆ ਵਿੱਚ ਤੇ ਹੈਂ।
ਨਿਕਲਣ। ਹਾਂਜੀ, ਉਹ ਕਵਰ ਕਰੇ ਪਏ ਆ।
ਹਾਂ, ਹੱਥ ਨਾ ਲਾਈ ਜਸ਼ਨ, ਇਹਨੂੰ ਇੱਕਣਾ ਹੀ ਰੱਖ ਦੇ।
ਮਸ਼ੀਨ ਆ ਜੀ ਸਾਡੀ।
ਚੱਲ ਸਿਆਲ ਚ ਸਾਗ ਘੋਟ ਖਾ, ਠੀਕ ਹੈ।
ਹਾਂਜੀ, ਦੋ ਗਿਫਟ ਆ ਗਏ ਜੀ ਨਵੇਂ।
ਹੂੰ ਜਸ਼ਨ ਆਹ ਆਹ ਜਸ਼ਨ ਬਾਈ ਜਾਂ ਰਿਸ਼ਤੇਦਾਰ ਆਉਂਦੇ ਐ ਝੋਲਾ ਜਿਹਾ ਚੱਕ ਲੈ ਜਾਂਦੀਆਂ
ਇਹਨੂੰ ਚਾਅ ਹੋਇਆ ਕਰਾਂ ਚੱਕਣ ਦਾ, ਚਾਅ ਹੋਇਆ ਇਹਦਾ ਚੱਕਣ ਦਾ।
ਹੈਂ।
ਮੰਮਾ
ਚਲੋ ਠੀਕ ਆ, ਹੁਣ ਤੂੰ ਮੇਰੀ ਗੱਲ ਸੁਣ, ਚਾਅ ਚਾਅ ਤਾਂ ਤੈਨੂੰ ਵੀ ਬਹੁਤ ਹੈ ਹੈਂ ਕੰਮ ਕਰਨ ਦਾ, ਚਾਅ ਚਾਹੀਦਾ ਵੀ ਹੈ।
ਹਾਂਜੀ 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 ਤਿਉਹਾਰ ਤਿਉਹਾਰ ਆ ਗਏ ਆ ਜੀ, ਕੁਛ ਭੈਣ ਵੀ ਆ ਰਹੀ ਆ, ਉਹਦੇ ਕਰਕੇ ਵੀ ਅੱਗੇ ਠੰਡ
ਤੇ ਹੁਣ ਚਾਹ ਬਣਾ ਦੇ ਫਟਾ ਦੀ ਫਟ। ਹੂੰ ਲੈ ਭੈਣ ਦਾ ਜ਼ਿਆਦਾ ਚਾਅ ਹੈ, ਤੁਸੀਂ ਸੌ ਸੱਚੀ ਸੱਚੀ ਦੱਸ ਦੇ।
ਅੱਗੇ ਠੰਡ ਹੋ ਜਾਣੀ ਹੈ ਜੀ, ਫਿਰ ਥੋੜ੍ਹੀ ਜਿਹੀ ਸਫਾਈ ਘੱਟ ਹੁੰਦੀ ਹੈ, ਵੀ ਦਿਨ ਛੋਟੇ ਹੋ ਜਾਂਦੇ ਆ, ਵੀ ਜਿਹੜਾ ਡੇਲੀ ਰੂਟੀਨ ਦਾ ਕੰਮ ਆ ਉਹ ਹੁੰਦਾ ਹੈ।
ਚਲ ਠੀਕ ਹੈ, ਚਲੋ ਬਾਈ ਚੱਲੀ ਜਾਂਦਾ ਚਾਹ ਤਾਂ ਲੈ ਜੀ ਤਾਂ ਠੀਕ ਨੀ।
ਹਾਂਜੀ ਹਾਂਜੀ।
ਇਹ ਤਾਂ ਬਾਈ ਇਹਨਾਂ ਦਾ ਠਾੜਾ ਠੱਗੀ ਆ ਜਿਹੜੀ ਚੱਲੀ ਜਾਣੀ, ਬਾਕੀ ਕੰਮ ਸਾਡੇ ਚੱਲਦੇ ਆ, ਸਾਫ ਸਫਾਈ ਇਹਨਾਂ ਆਪਣਾ ਲੱਗੀ ਵੀ ਆ, ਠੀਕ ਨੀ। ਆਹ ਦੇਖੋ ਬਾਈ ਠੰਡ 'ਚੋਂ ਬੰਦੇ ਨਿਕਲਦੇ ਠੰਡੇ ਠੰਡੇ ਹਨਾ।
ਕੈਂਸਲ ਲਿਆ।
ਉਹ ਤੇ ਟਿਊਸ਼ਨ ਦਾ ਟਾਈਮ ਹੋ ਚੱਲਿਆ ਜੀ ਹੁਣ, ਅੱਧਾ ਦੇਖ ਲਓ ਬੈਗ ਰੈਡੀ ਕਰਿਆ ਪਿਆ।
ਲੈ ਬਾਈ ਬੰਦਾ ਸਾਡਾ ਬਾਈ ਪੜ੍ਹਨ ਨੂੰ ਤੇਜ਼ ਆ, ਹੋਰ ਗੱਲਾਂ ਦੀਆਂ ਗੱਲਾਂ।
ਪਰ ਬੈਗ ਠੀਕ ਹੈ ਤੇਰਾ ਹਨਾ? ਬੈਗ ਤਾਂ ਨਹੀਂ ਲੈਣਾ ਗਿਫਟ 'ਚ?
ਹਾਂ ਕਿਹਾ ਵਾ ਇਹਨੇ ਇਹਨੇ ਤਿੰਨ ਚਾਰ ਚੀਜ਼ਾਂ ਕਹੀਆਂ ਵੀ ਦੇਖ, ਚੱਲ ਬੋਲ ਕੇ ਦੱਸ ਦੇ ਵੀ ਕਿਆ ਕਿਆ ਕਿਹਾ ਵਾ। ਇੱਕ ਬੈਗ, ਇੱਕ ਜਮੈਟਰੀ ਬਾਕਸ ਬਾਈ ਇਹਨੇ ਕਿਹਾ ਵਾ, ਇੱਕ ਕਹਿੰਦਾ ਮੈਂ ਲੈਣੀ ਥਰਮੋਸ ਤੇ ਇੱਕ ਲਾਈਟਾਂ ਵਾਲੇ ਬੂਟ।
ਮੈਂ ਤੇਰੀ
ਹਾਂ, ਆ ਦੇਖੋ ਫਿਰ ਤੇ ਥਰਮੋਸ ਦੇ ਰੀਚ ਲੱਗੇ ਪਏ। ਅੱਜ ਅਸੀਂ ਵੀ ਕਰ ਲਿਆ ਕਾਰਡ
ਹੂੰ
ਆ ਦੇਖ,
ਭੰਨ ਲਿਆ ਜੀ ਗੇਰ ਕੇ ਟੱਕਰ ਟੁੱਕਰ ਕੇ।
ਚੱਲ ਇਹਨੂੰ ਇਹਦਾ ਵੀ ਜਨਮ ਦਿਨ ਆ ਗਿਆ, ਬਰਾਬਰ ਆ ਦੋਹਾਂ ਨੂੰ ਚੀਜ਼ਾਂ।
ਆ ਦੇ ਲੋ ਤੇ ਤੋੜ ਵੀ ਗੇਰ ਕੇ। ਹਾਂਜੀ, ਬਾੜੋ ਤੜੀ ਵੀ ਜੇ ਚੀਜ਼ਾਂ ਲੱਗ ਗਏ ਲੱਗਦਾ ਮੈਨੂੰ।
ਦੋ ਬੈਗ, ਦੋ ਥਰਮੋਸਾਂ, ਠੀਕ ਨੀ, ਦੋ ਜਮੈਟਰੀਆਂ ਇਹਨਾਂ ਦੀਆਂ ਆਉਣੀਆਂ ਏ।
ਆ ਟੁੱਟ ਗਿਆ ਦੇਖੋ।
ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਖੁਸ਼ ਰਹੇ ਬਾਈ ਸਾਡੀ ਧੀ।
ਹਾਂਜੀ ਹਾਂਜੀ, ਉਹਦਾ ਆਉਣੀ ਹੈ ਵੀ ਜਾਣੀ ਕਿ ਬੱਚੇ ਨੂੰ ਐ ਹੋ ਜਾਂਦਾ ਵੀ ਸਮਾਨ ਮੰਗ ਰਿਹਾ, ਮੈਨੂੰ ਪਤਾ ਨੀ ਲੈ ਕੇ ਨਹੀਂ ਆਉਣਾ, ਪਰ ਦਵਾਉਣਾ ਤਾਂ ਦੋਹਾਂ ਨੂੰ ਤਾਂ ਆਪਾਂ ਨੇ।
ਆਹੋ ਫਿਰ
ਹੋਰ।
ਆ ਦੇਖੋ, ਆ ਵੀ ਟੁੱਟ ਗਈ।
ਹਫ਼ਤੇ ਦਾ ਹੀ ਫਰਕ ਹੈ ਦੋਨਾਂ ਦੇ ਜਨਮ ਦਿਨ 'ਚ। ਚੱਲ ਚੱਲੀ ਤੂੰ ਵੀ, ਚਲੋ ਜਾਓ, ਓਕੇ ਬਾਏ।
ਹਾਂਜੀ, ਟਿਊਸ਼ਨ ਦਾ ਟਾਈਮ।
ਚਲੋ ਬਾਈ ਭੱਜ ਚੱਲੇ ਬੰਦੇ, ਚੱਕ ਵੀ ਆਪਣੀ ਗੱਡੀ। ਆਹ ਦੇਖੋ ਚਲੋ ਬਾਈ, ਚੱਲੀ ਜਾਂਦੇ ਆ ਕੰਮ। ਜਸ਼ਨ ਥਰਮੋਸ਼ ਲੱਗੀ ਭਰਨ ਪਾਣੀ। ਬਣਾ ਲਾ ਬੁੱਗੇ ਚਾਹ ਮੜੀ ਜੀ, ਇਹਨਾਂ ਨੇ ਤਾਂ ਆ ਕੇ ਹੀ ਪੀਣੀ ਹੈ ਹਨਾ।
ਹਾਂਜੀ।
ਪਾਣੀ ਲੈ ਕੇ ਜਾਣਾ ਜਸ਼ਨ ਟਿਊਸ਼ਨ ਨੂੰ?
ਹਾਂਜੀ, ਪਿਆਸ ਲੱਗ ਜਾਂਦੀ ਪੰਮੂ ਨੂੰ।
ਚੱਲ ਠੀਕ ਹੈ, ਨੌ ਪੰਮੂ ਦਾ
ਸਾਈਕਲ ਚਲਾ ਕੇ ਜਾਂਦਾ ਏ।
ਹੈਂ।
ਸਾਈਕਲ ਚਲਾ ਕੇ ਜਾਂਦੀ।
ਚਲੋ ਠੀਕ ਹੈ ਬਾਈ, ਦੋਹਾਂ ਦੇ ਬੈਗ ਨਵੇਂ ਆ ਜਾਣੇ ਬਾਈ ਇਹਨਾਂ ਦੇ ਹੁਣ। ਲੋ ਬਾਈ, ਚੱਲੀ ਜਾਂਦਾ ਕੰਮ।